ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਅੱਛਾ ਕਰੋ ਚੈੱਕ ਸੱਜਣੋ, ਨੀਲੀ ਰਾਵੀ ਦੀ ਕੱਟੀ, ਨੀਲੀ ਹੈ, ਅੱਖਾਂ ਕਾਲੀਆਂ ਤੇ ਆਹ ਕੱਟੇ ਕੁੱਟੇ ਪੂਰੇ ਟੌਪ ਕਲਾਸ ਆ ਜੀ, ਪੂਰੇ ਪੂਰੇ ਵਧੀਆ ਕੱਟੇ ਆ ਪੂਰੇ। ਉਹ ਜਿਵੇਂ ਉਹ ਕੱਟੀ ਖੜੀ ਹੈ ਯਾਰ, ਉਹਦੇ ਬਾਈ ਦੰਦ ਦਿਖਾਈ ਜਾਂਦਾ, ਖੀਰੀ ਹੋਊ ਅਜੇ। ਓਹੋ ਦੇਖੀ ਬਾਈ, ਉਹ ਦੇਖੀ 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 ਦੇਖੀ, ਦੰਦ ਦਿਖਾਉਂਦਾ ਬਾਈ, ਡਿੱਗੀ ਪਿਆ ਸੀ। ਬਾਕੀ ਲੈ ਕੇ ਦਿੰਦੇ ਆ ਬਾਈ ਦਾ ਨੰਬਰ। ਆਹ ਕੱਟੀ ਚੰਗੀ ਹੈ ਯਾਰ। ਆਇਆ ਕੱਟੇ ਲੈ ਕੇ ਆਇਆ ਬਾਈ, ਮਿਲਦੇ ਆ ਬਾਈ ਨੂੰ। ਕਿੱਧਰ ਗਿਆ ਉੱਥੋਂ, ਕਿੱਧਰ ਪਾ ਗਿਆ ਉਹ ਬਾਈ? ਉਹਦੇ ਨਾਲ ਕਰਾ ਆਉਂਦੇ ਗੱਲ ਯਾਰ ਤੁਹਾਡੀ। ਡੱਬਵਾਲੀ ਮੰਡੀ ਆ ਸੱਜਣੋ, ਡੱਬਵਾਲੀ ਮੰਡੀ। ਜਾਨਵਰ ਇੱਥੇ ਚੰਗੇ ਆ ਜਾਂਦੇ, ਜਿਵੇਂ ਆਹ ਕੱਟੇ ਖੜੇ ਆ, ਪੂਰੇ ਟੌਪ ਕਲਾਸ ਕੱਟੇ ਮਿਲ ਜਾਂਦੇ ਇੱਥੋਂ।
ਉਹ ਕੁਲਵੀਰ ਨੂੰ ਆ ਨੰਬਰ ਦੇ ਦੀ ਜੋ ਗੱਲ ਕਰਨੀ ਮੇਰੇ ਨਾਲ ਮੁੱਲ ਕਰਾ ਲਿਆ।
ਕੱਟੇ ਕੱਟੀਆਂ, ਕੱਟੇ ਕੱਟੀਆਂ, ਮਾਰ ਲਿਆ ਕਰੋ ਗੇੜਾ ਇੱਥੋਂ। ਜਿਵੇਂ ਆਹ ਕੱਟੀ ਖੜੀ ਆ, ਹਾਂ ਤਾਂ ਐਂ ਕੱਢੀ ਖੜੀ ਆ, ਗੱਭਣ ਹੁੰਦੀ ਆ ਬਾਈ ਹਨਾ, ਐਂ ਕੱਢੀ ਖੜੀ ਆ ਥਣ ਜਿਵੇਂ ਗੱਭਣ ਹੁੰਦੀ ਨਾ। ਕਿਹੜਾ ਪਿੰਡ ਆ ਬਾਈ?
ਦੇਸੀ ਉਹਦੇ।
ਤੂੰ ਪਹਿਲਾਂ ਨਹੀਂ ਲੈ ਕੇ ਆਇਆ ਸੀ ਕੱਟੀ ਯਾਰ? ਪਹਿਲਾਂ ਵੀ ਲੈ ਕੇ ਆਇਆ ਸੀ ਨਾ, ਪਹਿਲੀ ਵਾਰ ਆਇਆ?
ਨਹੀਂ ਲੈ ਕੇ ਆਈ।
ਕੀ ਰੇਟ ਆ ਬਾਈ ਇਹਦਾ?
ਮੈਂ 35,000।
ਕਿੰਨੇ ਚਿਰ ਦੀ ਹੈ ਇਹ?
2 ਸਾਲ ਦੀ ਹੋਈ ਜੀ।
ਸਿੰਘ ਸੁੰਗ ਬੜਾ ਯਾਰ ਕੁੰਡਾ ਹਨਾ।
ਹੂੰ।
ਮੋਬਾਈਲ ਨੰਬਰ ਕਿੰਨਾ ਬਾਈ ਤੇਰਾ?
ਮੇਰਾ 80592 37961।
37961 ਹੈ। ਪਿੰਡ ਕਿਹੜਾ ਸੀ?
ਦੇਸੀ ਉਹਦਾ।
ਦੇਸੂ ਯੋਧਾ ਮੱਟੂ ਹੈ, ਮੱਟੂ ਵਾਲਾ ਪਿੰਡ ਹੈ।
ਹੂੰ, ਮੱਟੂ ਵਾਲਾ।
ਤੇ ਅੱਜ ਸੱਜਣੋ ਤੁਹਾਨੂੰ ਇੱਧਰ ਦਿਖਾ ਦਈਏ ਫਿਰ ਆਪਣਾ ਦੇ ਖੜੇ ਆ ਬਹੁਤੀ।
ਇੱਕ ਝੱਲ ਲਗਾ ਪਿੰਡੇ ਫਿਰ ਪਹਿਲਾਂ।
ਇਹ ਆਪਣੇ ਲਈ ਕਰੀਮ ਬੜੀਆਂ ਧਾਕੜ ਝੁੱਟ ਗਏ ਯਾਰ, ਵਿੱਚ ਬੜਾ ਤਕੜਾ ਮਾਲ ਆਉਂਦਾ ਵਿੱਚ ਤਾਂ ਭਰਾਵੋ, ਜਮਾਂ ਸੱਜਣੋਂ ਸਿਰੇ ਹੀ ਲੱਗਿਆ ਪਿਆ ਹੁੰਦਾ। ਜਿਵੇਂ ਆਹ ਕੱਟੀਆਂ ਖੜੀਆਂ ਯਾਰ, ਕੀ ਲੇਖਾ ਕੱਟੀਆਂ ਦਾ, ਬਹੁਤ ਟੌਪ ਕਲਾਸ ਕੱਟੀਆਂ ਵਿੱਚ, ਬਹੁਤ ਟੌਪ ਜ਼ਿਆਦੇ। ਤੇ ਕੱਟਿਆਂ ਦਾ ਚੱਲ ਆਪਾਂ ਮੰਨਦੇ ਜਾਣਾ ਹੀ ਸਿਰਾ ਹੁੰਦਾ ਨਾ। ਇਹ ਦੂਜੀਆਂ ਆ ਗਈਆਂ ਇੱਧਰ, ਜਿਵੇਂ ਆਹ ਬੂਰੀ ਖੜੀ ਹੈ, ਇਹ ਵੀ ਪੂਰੇ ਸਿਰੇ ਦੀ ਕੱਟੀ ਆ ਗਈ। ਤੇ ਆਪਾਂ ਚੱਲਦੇ ਹਾਂ ਉਧਰ, ਮਾਰਦੇ ਹਾਂ ਗੇੜਾ ਹੁਣ। ਆਹ ਦੇਖੋ ਯਾਰ ਕਿਆ ਗੱਲਬਾਤ ਆ ਯਾਰ, ਆਹ ਤਾਂ ਚੱਲ ਕੱਟੇ ਆ ਗਏ ਸਾਰੇ। ਵਿੱਚ ਝੋਟੀਆਂ ਬਹੁਤ ਚੰਗੀਆਂ ਯਾਰ, ਝੋਟੀਆਂ ਪੂਰੇ ਟੌਪ ਕਲਾਸ ਆ। ਜਿਵੇਂ ਆਹ ਖੜੀ ਮੱਝ, ਇਹ ਵੀ ਗੱਭਣ ਹੋਊਗੀ। ਤੇ ਚੰਗੀਆਂ ਮਿਲ ਜਾਂਦੀਆਂ ਇੱਥੇ ਸੱਜਣੋਂ, ਜੇ ਮਾਰ ਲਿਆ ਕਰੋਗੇ ਗੇੜਾ, ਟੌਪ ਕਲਾਸ ਹੀ ਮਾਲ ਹੁੰਦਾ। ਆਹ ਦੇ ਕੱਟਾ,
ਇਹ ਮਿਲ ਜਾਣੀ ਹੈ
ਆਹ ਤਾਂ ਯਾਰ ਮੱਝ ਬਾਹਲੀ ਵੱਡੀ ਹੈ ਨਾ,
ਇੱਕ ਸੰਭਾਲਣ ਦੀ ਥੋੜੀ ਆਪਣੀ ਉਹ ਹੈ ਨਾ। ਹਾਂ, ਤੇ ਲੋ ਯਾਰ, ਇੰਨੇ ਸੋਹਣੇ ਸੋਹਣੇ ਆਏ ਹੈ, ਨਗੀਨੇ ਨੇ ਯਾਰ ਤੇ ਕਾਟੂ ਮਾਰ ਦੇ ਵਿੱਚ।
ਜੈਡ ਬਲੈਕ ਪਿਓਰ, ਸੋਹਣੀ ਆ ਪੂਰੀ ਕੱਟੀ। ਚੱਲਦੇ ਹਾਂ ਹੁਣ ਆਪਾਂ ਪਿੰਡ, ਲੇਟ ਹੋ ਗਏ।
ਭਗਵੰਤ ਮਾਨ ਨੇ ਕੰਮ ਗਲਤ ਕੀਤਾ ਯਾਰ, ਮਈਆਂ ਵੇਚ ਜਾਂਦਾ ਇਹ ਭਗਵੰਤ ਮਾਨ।
ਕੀ ਆ?
ਆਹ ਦੇਖੋ ਯਾਰ, ਬਹੁਤ ਟੌਪ ਕਲਾਸ ਕੁਆਲਿਟੀ ਹੈ। ਮੰਡੀ ਡੱਬਵਾਲੀ ਤੇ ਆਈਆਂ ਸੱਜਣੋਂ, ਵਿੱਚ ਕੱਟੇ ਵੀ ਚੰਗੇ ਆ ਜਾਂਦੇ, ਵਿੱਚ ਝੋਟੀਆਂ ਵੀ ਚੰਗੀਆਂ। ਚੱਲ ਗਏ ਕੀ ਹੈ, ਕੁਆਲਿਟੀ ਤਾਂ ਸਾਰੀ ਤਕੜੀ ਹੈ। ਉਹ ਕੀ ਕਰੀ ਜਾਂਦੇ ਆ?
ਆ ਮੱਝ ਇੱਕ ਆਹ ਪਿੱਛੇ ਖੜੀ, ਇੱਕ ਹੋਰ ਬਾਹਲੀ ਤਗੜੀ ਕੁਆਲਿਟੀ ਦਿਖਾਵਾਂ ਉਹਦੇ।
ਖੜ ਜਾ, ਇਹਦੀ ਫੋਟੋ ਤਾਂ ਲੈ ਲਈਏ ਇੱਕ।
ਆ ਹਰਿਆਣੇ ਵਾਲੇ 5 ਲੱਖ ਦੀ ਵੀ ਨਹੀਂ ਦਿੰਦੇ ਆ ਝੋਟੀ।
ਹੂੰ,
ਆਹ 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 ਚੰਗੀ ਤੇ ਹੋਰ ਉਹ ਕੋਲੇ ਜਾ ਕੇ ਬਣਾ ਕੇ ਦੇਖ।
ਬੜੀ ਟੌਪ ਆ ਯਾਰ ਹਨਾ। ਆਹਾ ਖੜੀ ਹੈ ਨਾ ਉਹ ਯਾਰ, ਵੇਚੀ ਜਾਂਦੇ। ਮੈਂ ਲੈ ਤੇ ਮਾੜੀ ਯਾਰ ਆਹ ਖੜੀ, ਬੜੀ ਤਗੜੀ ਕੁਆਲਿਟੀ ਆ ਸੱਜਣੋਂ ਆ ਤਾਂ।
ਉਹ ਝੋਟੀ ਆ।
ਇੱਧਰ ਕਹਦਾ ਕੀ ਗਾਂ ਚ ਹੋਈ ਜਾਂਦੇ ਆ?
ਇਹਦਾ ਗਾਂ ਚੈੱਕ ਕਰੀ ਆ, ਉਹ ਦਿਖਾ ਕੇ ਆ ਕੋਲੇ ਜਾ ਕੇ।
ਉਹ ਕੋਲੇ ਭੈਣ ਦੇ ਯਾਰ। ਫਿਰ ਸੱਜਣੋਂ ਕੱਟੀਆਂ ਜਮਾਂ ਟਾਪ ਕਲਾਸ ਆ ਜਮਾਂ। ਦੇਖੋ ਯਾਰ, ਮੱਝ ਬਹੁਤ ਤਕੜੀ ਹੈ। ਜੇ ਕਿਸੇ ਨੇ ਮੱਝ ਲੈਣੀ, ਦੁੱਧ ਵੀ ਦਿੰਦੀ ਉਹ, ਮਤਲਬ ਬੱਚਾ ਵੀ ਕੋਲੇ ਬੈਠਾ ਦਾ। ਜਿਵੇਂ ਆਹ ਖੜੀ ਹੈ ਵੀ ਦੁੱਧ ਵਾਲੀ ਹੈ। ਬੜਾ ਤਕੜਾ ਮਾਲ ਆਉਣ ਲੱਗ ਗਿਆ ਵਿੱਚ ਤਾਂ ਯਾਰ। ਆਹ ਦਾ ਕੀ ਲੇਖਾ ਯਾਰ ਆਹ ਮੱਝ ਦਾ। ਇਹ ਆ ਮੰਡੀ ਡੱਬਵਾਲੀ ਤੇ। ਆਹ ਦੇਖ ਰਾਜ ਦੀ ਚਮੜੀ, ਬੜਾ ਤਕੜਾ ਮਾਲ ਆ। ਝੋਟੀ ਯਾਰ ਕੀ ਲੇਖਾ ਇਹਦਾ, ਇੱਕ ਵਾਰ ਵੀ ਨਹੀਂ ਸੂਈ ਹਜੇ, ਇਹਨੇ ਬੰਬ ਮਾਰਨਾ ਸੀ। ਆਹ ਦੇਖ ਥਣਾ ਥਣਾ ਦੀ ਯਾਰ ਕਿੰਨੀ ਵਧੀਆ। ਲੈ ਸੱਜਣੋਂ, ਚੱਲਦੇ ਹੁਣ ਪਿੰਡ, ਹੋ ਗਏ ਲੇਟ। ਅੱਜ ਸਾਡੇ ਟੂਰਨਾਮੈਂਟ ਵੀ ਆ sardulgarh, ਕਿਉਂਕਿ ਜੇ ਸੱਜਣ ਨਾ ਆਉਂਦੇ ਤਾਂ ਸਾਡੀ ਮੰਡੀ ਟੁੱਟਦੀ ਸੀ। ਤੁਹਾਨੂੰ ਦਿਖਾਏ ਬਿਨਾਂ ਰਿਹਾ ਨਹੀਂ ਜਾਂਦਾ ਜਾਨਵਰ, ਤੇ ਗੇੜਾ ਮਾਰਨਾ ਹੀ ਪੈਂਦਾ। ਆਹ ਦੇਖ, ਆਹ ਦੇਖੋ ਯਾਰ, ਇਹੋ ਜਿਹੀਆਂ ਮੱਝਾਂ ਪਾਲ ਕੇ ਕੀ ਕਰਾਂਗੇ ਦੱਸ, ਵਿੱਚੋਂ ਹੀ ਵਗ ਜਾਂਦੀਆਂ। ਮੂੜੇ ਮਾੜੇ ਸਿਰ ਤੇ ਟੰਗੇ ਹੋਏ ਅੱਧੀਆਂ ਦੇ ਵਿਚਾਰੀਆਂ ਦੇ। ਇਹ ਜਿਹੜੀਆਂ ਬਾਗੀਆਂ ਮੁੜਦੀਆਂ ਨਹੀਂ ਮੁੜ ਕੇ ਸੱਜਣੋ, ਆਪਣੇ ਕੋਲੇ ਮਾਲ ਨਹੀਂ ਆਉਂਦਾ। ਤੇ ਬਾਕੀ ਇਹ ਬਾਈ ਨਾਲ ਮਿਲਿਆ। ਆ ਜਾ ਮਾੜੇ, ਦੋ ਦੋ ਸ਼ਬਦ ਤਾਂ ਦੱਸ ਜਾ।
ਮੈਂ ਨਹੀਂ ਬੋਲਦਾ।
ਔਰੇ ਦਾ ਉਰੇ ਨੇੜੇ ਆ, ਉਰੇ ਆ, ਮੇਰੇ ਕੋਲੇ ਆ ਜਾ। ਹਾਂਜੀ ਬਾਈ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਸਾਡੇ ਭਰਾ ਦੇ ਨਾਲ ਜੁੜੇ ਆ ਮੇਰੇ ਭਰਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਚੈਨਲ ਨੂੰ ਬਾਈ ਦੇ ਨੂੰ ਸਬਸਕ੍ਰਾਈਬ ਕਰਿਓ ਯਾਰ। ਤੇ ਅੱਜ ਡੱਬਵਾਲੀ ਮੰਡੀ ਆਏ ਸੀ ਬਾਈ, ਤੇ ਆਪਾਂ ਨਾ ਮੰਡੀ ਦੇ ਵਿੱਚ ਜਦੋਂ ਆਪਾਂ ਆਉਣੇ ਆ, ਸਭ ਤੋਂ ਪਹਿਲਾਂ ਆਪਾਂ ਨੂੰ ਇੰਨੀਆਂ ਚੰਗੇ ਚੰਗੇ ਨਗੀਨੇ ਦੇਖਦੇ ਆਪਾਂ ਕਾਟੂ ਮਾਲ।
ਹਾਂਜੀ ਬਾਈ। ਉਹ ਦੇਖ ਬਾਈ ਯਾਰ, ਜਿਵੇਂ ਉਹ ਸਾਹਮਣੇ ਖੜੀ ਹੈ ਨਾ,
ਬਣ ਕੇ ਬੇਨਤੀ ਕਰਦਾ ਯਾਰ, ਕੱਟੀਆਂ ਸੰਭਾਲ ਲਓ ਬਾਈ ਬਣ ਕੇ, ਚੰਗੀ ਕੁਆਲਿਟੀ ਦੀਆਂ ਕੱਟੀਆਂ ਨੂੰ ਸੰਭਾਲੋ, ਕਿਉਂਕਿ ਯਾਰ ਆਪਾਂ ਜੇ ਹੁਣ ਕਾਟੂ ਮਾਲ ਦੇ ਵਿੱਚ ਵੇਚ ਦਾਂਗੇ ਨਾ ਪਸ਼ੂ, ਤਾਂ ਇਹ ਆਪਾਂ ਨੂੰ ਮਿਲਣੇ ਨਹੀਂ। ਆਪਾਂ ਨੂੰ 2.5 2.5 3-3 ਲੱਖ ਰੁਪਏ ਦੇ ਵੀ ਆਪਾਂ ਨੂੰ ਪਸ਼ੂ ਮਿਲਣੇ ਨਹੀਂ ਭਰਾ ਬਣ ਕੇ।
ਨਹੀਂ ਮਿਲਣੇ ਹਨਾ।
ਇਹਨਾਂ ਨੂੰ ਸੰਭਾਲੋ ਯਾਰ ਬਾਈ ਬਣ ਕੇ। ਮੈਂ ਤਾਂ ਇੰਨਾ ਹੀ ਕਹਿਣਾ ਗਾ, ਇੰਨੂ ਵੱਧ ਮੈਂ ਬੋਲ ਨਹੀਂ ਸਕਦਾ।
ਆ ਜਾ।
ਦਿਓ ਆਗਿਆ, ਨਮਸਤੇ, ਸਤਿ ਸ੍ਰੀ ਅਕਾਲ ਜੀ।
ਲੈ ਚੰਗੋ ਭਰਾਵੋ, ਇਹ ਸੀ ਆਪਣਾ ਪ੍ਰਗਟ ਸਿੰਘ ਸੰਧੂ 1588 ਚੈਨਲ, ਇਹਦਾ ਵੀ ਸਬਸਕ੍ਰਾਈਬ ਕਰ ਲਿਓ। ਤੇ ਮਾਲ ਯਾਰ ਬਾਹਲਾ ਜਾਈ ਜਾਂਦਾ ਬਾਹਰ, ਫਿਰ ਆਪਾਂ ਨੂੰ ਮਿਲਣੀਆਂ ਨਹੀਂ ਮੱਝਾਂ।
ਮੈਨੂੰ ਤਾਂ ਲੱਗਦਾ ਗਾਂ ਦਾ ਕਿਧਰੇ ਨਹੀਂ ਘੁੰਗਰੂ ਲੈ ਲਈਆਂ ਕੱਲੀਆਂ।
ਔਖਾ ਹੋ ਜੂ ਕੰਮ, ਲੈ ਜਾ ਖੁਰਚਣੇ।
ਲੈ ਲਓ ਖੁਰਚਣੇ।
ਔਖਾ ਹੋ ਜੂ ਕੰਮ ਸੱਜਣੋ ਫਿਰ।
ਲੈ ਗੱਡੀ ਲਿਆ ਕੱਢ ਕੇ ਦੋ।
ਤੇ ਜਾਨਵਰ ਨਹੀਂ ਮਿਲਣੇ ਆਪਾਂ ਨੂੰ।
ਕਹਿੰਦੇ ਇੱਥੇ ਬਾਬਾ ਨਹੀਂ।
ਤੇ ਆਜੋ ਹੁਣ ਮਿਲਾਂਗੇ ਅਗਲੀ ਮੰਡੀ, ਤਦ ਤੱਕ ਲਈ ਧੰਨਵਾਦ ਭਰਾ ਬਹੁਤ ਬਹੁਤ ਜ਼ਿਆਦਾ। ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰਿਓ। ਦੇਖੋ ਮੰਡੀ ਖਾਲੀ ਅੱਜ, ਹੁਣ ਰੁੱਤ ਕਸੂਤੀ ਆ ਗਈ ਕੁਛ ਤਾਂ ਕੁਛ ਹੋਲੀ ਵਾਲੀ ਦਾ ਕਰਕੇ ਕਹਿੰਦੇ ਬਾਹਰਲਾ ਗਾਹਕ ਨਹੀਂ ਆਇਆ। ਤੇ ਹੁਣ ਅਗਲੀ ਮੰਡੀ ਮਿਲਾਂਗੇ ਮੋੜ ਤੇ, ਤਦ ਤੱਕ ਲਈ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਭਰਾ ਬਣ ਕੇ ਲਾਜ਼ਮੀ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ ਹੈ। ਆਪਣਾ ਲੱਗ ਰਿਹਾ ਝੰਡਾ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੀ ਰਹੂਗਾ ਤੇ ਜਿੰਦਾਬਾਦ ਹੈ ਤੇ ਜਿੰਦਾਬਾਦ ਹੀ ਰਹਿਣਾ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।